Peera Fakira Di Nagri channel ਤੇ ਅੱਜ ਇੱਕ ਦੁਸ਼ਮਣ ਨੂੰ ਬੰਨਣ ਵਾਲਾ ਮੰਤਰ, ਭੂਤਾਂ ਪ੍ਰੇਤਾਂ ਨੂੰ ਬੰਨਣ ਵਾਲਾ ਮੰਤਰ, ਦੁਸ਼ਮਣ ਨੂੰ ਬੰਨਣ ਵਾਲਾ ਮੰਤਰ ਹਨੂਮਾਨ ਜੀ ਦਾ ਇੱਕ ਬੜਾ ਸ਼ਕਤੀਸ਼ਾਲੀ ਮੰਤਰ ਪਾਠ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਇਹ ਮੰਤਰ ਪਾਠ ਤੁਸੀਂ ਕਿਸੇ ਵੀ ਸ਼ੁਭ ਮਹੂਰਤ ਦੇ ਵਿੱਚ, ਯਾਨੀ ਕਿ ਸ਼ੁਭ ਦਿਨ ਦੇ ਵਿੱਚ, ਸ਼ੁਭ ਦਿਨ ਉਹ ਜਿਵੇਂ ਸ਼ਿਵਰਾਤਰੀ ਹੋਵੇ ਜਾਂ ਹੋਲੀ ਹੋਵੇ, ਦੀਵਾਲੀ ਹੋਵੇ, ਚੰਦਰ ਗ੍ਰਹਿਣ ਹੋਵੇ, ਸੂਰਜ ਗ੍ਰਹਿਣ ਹੋਵੇ, ਇਸ ਸਮੇਂ ਦੇ ਵਿੱਚ ਤੁਸੀਂ ਇਸ ਮੰਤਰ ਨੂੰ ਸਿੱਧ ਕਰ ਸਕਦੇ ਆ। ਲੇਕਿਨ ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਹਨੂਮਾਨ ਦਾ ਸਾਰੀ ਸਮੱਗਰੀ ਜਿਵੇਂ 11 ਲੱਡੂ, 2 ਪਾਨ, ਹਨੂਮਾਨ ਵਾਲਾ ਸੰਦੂਰ, ਚੰਬੇਲੀ ਦਾ ਤੇਲ, ਸੈਂਟ ਦੀ ਸ਼ੀਸ਼ੀ, ਹਨੂਮਾਨ ਜੀ ਦਾ ਲੰਗੋਟ, ਇਹ ਸਾਰਾ ਸਮਾਨ ਰੱਖ ਕੇ ਹਨੂਮਾਨ ਜੀ ਦਾ ਚਿਰਾਗ ਜਗਾ ਕੇ ਤੁਸਾਂ ਨੇ ਉਨੇ ਟਾਈਮ ਦੇ ਵਿੱਚ ਇਹ ਲਾਲ ਆਸਣ ਤੇ ਬੈਠ ਕੇ ਲਾਲ ਹਕੀਕੀ ਮਾਲਾ ਤੇ ਜਾਪ ਕਰਨਾ। ਜਿੰਨਾ ਸਮਾਂ ਚੰਦਰ ਗ੍ਰਹਿਣ ਦੇ ਟਾਈਮ ਦੇ ਵਿੱਚ ਕਰਨਾ ਤਾਂ ਜਿੰਨਾ ਸਮਾਂ ਚੰਦਰ ਗ੍ਰਹਿਣ ਦਾ ਟਾਈਮ ਹੈ, ਸੂਰਜ ਗ੍ਰਹਿਣ ਦੇ ਵਿੱਚ ਕਰਨਾ ਤਾਂ ਜਿੰਨਾ ਸਮਾਂ ਸੂਰਜ ਗ੍ਰਹਿਣ ਦਾ ਟਾਈਮ ਹੈ, ਜਾਂ ਫਿਰ ਦੀਵਾਲੀ ਨੂੰ ਕਰਨਾ ਤਾਂ ਦੀਵਾਲੀ ਦੀ ਰਾਤ ਨੂੰ ਕਰ ਸਕਦੇ ਹਾਂ, ਹੋਲੀ ਨੂੰ ਕਰਨਾ ਹੋਲੀ ਵਾਲੀ ਰਾਤ ਨੂੰ ਕਰ ਸਕਦੇ ਹਾਂ। ਲੇਕਿਨ ਉਨੇ ਉਨੇ ਟਾਈਮ ਦੇ ਵਿੱਚ ਰਹਿ ਕੇ ਇਹ ਪਾਠ ਕਰਨਾ ਹੈ ਤਾਂ ਤੁਹਾਡਾ ਇਹ ਮੰਤਰ ਸਿੱਧ ਹੋ ਜਾਵੇਗਾ। ਉਸ ਤੋਂ ਬਾਅਦ ਜਿਸ ਵੇਲੇ ਤੁਸੀਂ ਕਿਸੇ ਦੁਸ਼ਮਣ ਨੂੰ ਬੰਨ੍ਹਣਾ ਹੋਵੇ ਜਾਂ ਕਿਸੇ ਭੂਤ ਪ੍ਰੇਤ ਨੂੰ ਬੰਨ੍ਹਣਾ ਹੋਵੇ ਤਾਂ ਫੇਰ ਇਸੇ ਤਰ੍ਹਾਂ ਕਰਨਾ ਹੈ ਕਿ ਇੰਨਾ ਹੀ ਸਾਰਾ ਸਮਾਨ ਲੈ ਕੇ ਇਹ ਸਾਰਾ ਸਮਾਨ ਹਨੂਮਾਨ ਜੀ ਦੇ ਮੰਦਿਰ ਦੇ ਵਿੱਚ ਚੜਾਉਣਾ ਹੈ ਅਤੇ ਚੜਾ ਕੇ ਉਸ ਤੋਂ ਬਾਅਦ ਆ ਕੇ ਤੁਸੀਂ ਜਿਸ ਵੀ ਭੂਤ ਪ੍ਰੇਤ ਨੂੰ ਜਾਂ ਦੁਸ਼ਮਣ ਨੂੰ ਬੰਨਣਾ ਹੋਵੇ ਔਰ ਉਸ ਦਾ ਨਾਮ ਲੈ ਕੇ ਤੁਸੀਂ ਇਹ ਜਾਪ ਕਰ ਦੇਣਾ। 11 ਵਾਰੀ ਇਸ ਮੰਤਰ ਦਾ ਪਾਠ ਤੁਸੀਂ ਕਰਨਾ ਹੈ ਤਾਂ ਉਹ ਦੁਸ਼ਮਣ ਬੱਝਿਆ ਜਾਵੇਗਾ, ਤੁਹਾਡੇ ਤੋਂ ਦੂਰ ਹੋ ਜਾਵੇਗਾ ਔਰ ਤੁਹਾਡੇ ਤੇ ਉਹ ਵਾਰ ਨਹੀਂ ਕਰੇਗਾ, ਤੁਹਾਡੇ ਨਾਲ ਉਹ ਦੁਸ਼ਮਣੀ ਨਹੀਂ ਰੱਖੇਗਾ। ਲੇਕਿਨ ਇਹ ਜ਼ਰੂਰੀ ਹੈ ਕਿ ਤੁਸੀਂ ਜਾਪ ਕਰਨ ਵੇਲੇ ਉਸ ਦਾ ਨਾਮ ਲੈਣਾ ਹੈ, ਤਾਂ ਫਿਰ ਉਹ ਦੁਸ਼ਮਣ ਤੁਹਾਡੇ ਤੇ ਵਾਰ ਕਦੇ ਵੀ ਨਹੀਂ ਕਰੂਗਾ। ਲੇਕਿਨ ਇਹ ਸਾਰਾ ਕੁਝ ਕਰਨੇ ਦੇ ਲਈ ਉਹ ਹਨੂਮਾਨ ਜੀ ਦਾ ਮੰਤਰ ਕੀ ਹੈ ਜਿਹਦਾ ਤੁਸੀਂ ਜਾਪ ਕਰਨਾ ਹੈ। ਲੇਕਿਨ ਮੰਤਰ ਪਹਿਲਾਂ ਚੰਗੀ ਤਰ੍ਹਾਂ ਸੁਣਨਾ ਹੈ, ਸੁਣਨ ਤੋਂ ਬਾਅਦ ਉਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਹੀ ਫਿਰ ਕਿਸੇ ਵੀ ਸ਼ੁਭ ਮਹੂਰਤ ਤੇ, ਸ਼ੁਭ ਦਿਨ ਤੇ, ਸ਼ੁਭ ਘੜੀ ਤੇ ਇਹਦਾ ਜਾਪ ਤੁਸਾਂ ਨੇ ਕਰਨਾ ਹੈ। ਦੱਸੀ ਹੋਈ ਵਿਧੀ ਦੇ ਅਨੁਸਾਰ ਓਮ ਇਲ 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 ਮਹਾ ਇਲ, बोलते की जीभ कील, चलते का पाँव कील, मारते का हाथ कील, देखते की नजर कील, मुए की कब्र कील, भूत को प्रेत को बांध, बांधने वाला कौन, कहाँ से आया, कील कोट से आया, सब हमारा विघ्न हरता आया। जैसे रामचंद्र जी का काज सवारा, ऐसे काज हमारा सवारे। ਮੇਰਾ ਸ਼ਬਦ ਫੁਰੇ ਵਾਚਾ, ਸ਼੍ਰੀ ਰਾਮਚੰਦਰ ਜੀ ਕੀ ਆਗਿਆ ਫਿਰੇ। ਸ਼ਬਦ ਸਾਚਾ ਪਿੰਡ ਕਾਚਾ ਫੁਰੇ ਮੰਤਰੋ। ਦੋਸਤੋ, ਇਹ ਮੰਤਰ ਹੈ ਜਿਸ ਮੰਤਰ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ ਕੀਲ ਸਕਦੇ ਆ, ਬੰਨ੍ਹ ਸਕਦੇ ਆ ਜਾਂ ਫਿਰ ਭੂਤ ਪ੍ਰੇਤ ਨੂੰ ਬੰਨ੍ਹ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਮੇਰੇ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਸੋ ਦੋਸਤੋ, ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ, ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।